ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਅਗਰ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਅਗਲੀਆਂ ਜੋ ਵੀ ਵੀਡੀਓ ਹੋਣ ਤੁਹਾਡੇ ਤੱਕ ਪਹੁੰਚ ਸਕਣ। ਇੱਕ ਵੀਡੀਓ ਤੇ ਗੱਲ ਕਰਨੀ ਹੈ ਜੋ ਸਾਡੇ ਤੱਕ ਆਈ ਹੈ, ਹੋ ਸਕਦਾ ਤੁਹਾਡੇ ਤੱਕ ਵੀ ਆਈ ਹੋਵੇ, ਜੋ ਕਿ ਰਾਗੀ ਸਿੰਘ ਅਤੇ ਪ੍ਰਬੰਧਕ ਕਮੇਟੀ ਦੇ ਮਸਲੇ ਦੀ ਹੈ, ਜਿਸ ਵਿੱਚ ਰਾਗੀ ਸਿੰਘ ਰੋ ਰੋ ਕੇ ਆਪਣੇ ਮਸਲੇ, ਆਪਣੇ ਦੁੱਖ ਦੱਸ ਰਿਹਾ। ਫੋਟੋ ਵੀ ਲਾ ਰਹੇ ਹਾਂ ਵੀਡੀਓ ਦੇ ਵਿੱਚ ਉਸ ਰਾਗੀ ਸਿੰਘ ਦੀ। ਰਾਗੀ ਸਿੰਘ ਦੇ ਜੋ ਮਸਲੇ ਨੇ ਉਹ ਤੁਹਾਡੇ ਸਾਹਮਣੇ ਰੱਖ ਰਹੇ ਹਾਂ, ਉਸ ਤੋਂ ਬਾਅਦ ਉਸ ਦੇ ਹੱਲ ਦੀ ਗੱਲ ਕਰਾਂਗੇ। ਅਤੇ ਰਾਗੀ ਸਿੰਘ ਨੇ ਜੋ ਇਹਨਾਂ ਨੇ ਅਪੀਲ ਕੀਤੀ ਸੀ ਕਿ ਮੇਰੀ ਵੀਡੀਓ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਵੀਰ ਜਗਦੀਪ ਸਿੰਘ ਥਲੀ, ਹਰਪ੍ਰੀਤ ਸਿੰਘ ਮਖੂ ਤੇ ਭਾਈ ਬਲਜਿੰਦਰ ਸਿੰਘ ਪਰਵਾਨਾ ਤੱਕ ਪਹੁੰਚ ਜਾਏ, ਜੋ ਇਹਨਾਂ ਨਾਲ ਧੱਕਾ ਨਾ ਹੋਵੇ। ਅਸੀਂ ਵੀ ਆਪਣਾ ਫਰਜ਼ ਸਮਝ ਕੇ ਇਸ ਮੁੱਦੇ ਤੇ ਭਾਈ ਸਾਹਿਬ ਦਾ ਸਾਥ ਦੇਣ ਲਈ ਇਸ ਵੀਡੀਓ ਰਾਹੀਂ ਕੋਸ਼ਿਸ਼ ਕੀਤੀ ਹੈ। ਇਹ ਲੁਧਿਆਣਾ ਕਿਸੇ ਗੁਰੂ ਘਰ ਵਿੱਚ ਬਤੌਰ ਰਾਗੀ ਸਿੰਘ ਡਿਊਟੀ ਕਰਦੇ ਸਨ। ਇਹਨਾਂ ਨੇ ਬਤੌਰ ਰਾਗੀ ਸਿੰਘ ਆਪਣੀ ਸੇਵਾ ਸ਼ੁਰੂ ਕਰਨੀ ਸੀ। ਇਹਨਾਂ ਨੇ ਕਮੇਟੀ ਨੂੰ ਕਿਹਾ ਸੀ ਕਿ ਤੁਹਾਡੀ ਕਮੇਟੀ ਦੇ ਰੂਲ ਨੇ ਜੋ ਮੈਨੂੰ ਲਿਖਤੀ ਰੂਪ ਵਿੱਚ ਦੇ ਦਿਓ, ਕਿਉਂਕਿ ਬਾਅਦ ਵਿੱਚ ਮੈਨੂੰ ਤੁਸੀਂ ਰੋਕ ਟੋਕ ਕਰੋ ਮੇਰੀ ਡਿਊਟੀ ਦੇ ਵਿੱਚ। ਕਮੇਟੀ ਦੇ ਪ੍ਰਧਾਨ ਸਾਹਿਬ ਦਾ ਕਹਿਣਾ ਹੈ ਕਿ ਇੱਥੇ ਇੱਦਾਂ ਦਾ ਕੁਝ ਨਹੀਂ ਹੁੰਦਾ, ਤੁਸੀਂ ਬੇਫਿਕਰ ਰਹੋ। ਪ੍ਰਬੰਧਕ ਕਮੇਟੀ ਨੂੰ ਰਾਗੀ ਸਿੰਘ ਤੋਂ ਦਿੱਕਤਾਂ ਆਈਆਂ, ਉਹ ਇਸ ਤਰ੍ਹਾਂ ਹਨ। ਇਹਨਾਂ ਨੂੰ ਆਪਣੇ ਕਮਰੇ ਦੇ ਬਿਜਲੀ ਦੇ ਲਈ ਸਬ ਮੀਟਰ ਲਗਵਾ ਕੇ ਦਿੱਤਾ ਤੇ ਕਿਹਾ ਕਿ ਬਿੱਲ ਤੁਸੀਂ ਆਪ ਭਰਨਾ ਹੈ। ਫਿਰ ਇਹਨਾਂ ਨੇ ਕਿਹਾ ਕਿ ਅਰਦਾਸ ਕਰਦੇ ਸਮੇਂ ਮੈਨੂੰ ਕਹਿਣਾ ਕਿ ਤੁਸੀਂ ਸਹੀ ਨਹੀਂ ਖੜ੍ਹਦੇ ਅਤੇ ਬਾਰ-ਬਾਰ ਮੂੰਹ ਸਾਫ਼ ਕਰਦੇ ਹੋ। ਅਤੇ ਮਹੀਨੇ ਵਿੱਚ ਜੋ 5-7 ਪ੍ਰੋਗਰਾਮ ਸੁਖਮਨੀ ਸਾਹਿਬ ਦੇ ਸਮਾਗਮ ਆਉਂਦੇ ਹਨ, ਉਹਨਾਂ ਦੇ ਲਈ ਵੀ ਇਹਨਾਂ ਨੇ ਅਲੱਗ ਬੀਬੀਆਂ ਦਾ ਜੱਥਾ ਬਣਾਇਆ ਹੋਇਆ, ਜੋ ਕਿ ਉਹ ਬੀਬੀਆਂ ਦਾ ਜੱਥਾ ਹੀ ਸੁਖਮਨੀ ਸਾਹਿਬ ਦੇ ਕੀਰਤਨ ਪਾਠ ਕਰਦਾ ਹੈ, ਹੁਕਮਨਾਮੇ ਲੈਂਦਾ ਹੈ ਅਤੇ ਅਰਦਾਸ ਕਰਦਾ ਹੈ। ਤੇ ਰਾਗੀ ਸਿੰਘ ਦਾ ਕਹਿਣਾ, ਇੱਕ ਦਿਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸੀ ਤੇ ਮੈਂ ਉੱਠ ਕੇ ਅਰਦਾਸ ਕਰਨ ਲੱਗਾ ਤਾਂ ਸੁਖਮਨੀ ਸਾਹਿਬ ਵਾਲੀ ਬੀਬੀਆਂ ਦੇ ਜੱਥੇ ਦੇ ਜੋ ਪ੍ਰਧਾਨ ਬੀਬੀ ਨੇ, ਉਹਨਾਂ ਨੇ ਮੈਨੂੰ ਰੋਕਿਆ ਤੇ ਕਿਹਾ, ਤੁਹਾਨੂੰ ਅਰਦਾਸ ਨਹੀਂ ਕਰਨੀ ਆਉਂਦੀ। ਤੇ ਰਾਗੀ ਸਿੰਘ ਨੇ ਆਪਣੀਆਂ ਹੋਰ ਵੀ ਦਿੱਕਤਾਂ ਬਹੁਤ ਦੱਸੀਆਂ ਨੇ, ਪਰ ਅਸੀਂ ਉਹਨਾਂ ਵਿੱਚੋਂ ਕੁਝ ਖਾਸ ਨੇ ਜੋ ਵੱਡੀਆਂ ਗੱਲਾਂ ਨੇ ਉਹ ਤੁਹਾਡੇ ਸਾਹਮਣੇ ਲਿਆ ਰਹੇ ਹਾਂ, ਜੋ ਨਹੀਂ ਹੋਣੀਆਂ ਚਾਹੀਦੀਆਂ। ਬੀਬੀਆਂ ਦੇ ਜੱਥੇ 'ਚੋਂ ਜਿਹੜੇ ਬੀਬੀ ਜੱਥੇ ਦੇ ਪ੍ਰਧਾਨ ਸਨ, ਉਹਨਾਂ ਨੇ ਜਦੋਂ ਜਾ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਇਹਨਾਂ ਰਾਗੀ ਸਿੰਘਾਂ ਦੀ ਸ਼ਿਕਾਇਤ ਕੀਤੀ ਤੇ ਉਸ ਤੋਂ ਬਾਅਦ ਰਾਗੀ ਸਿੰਘ ਅਤੇ ਕਮੇਟੀ ਦਾ ਵਿਵਾਦ ਹੋਰ ਵੱਧ ਗਿਆ।
ਫਿਰ ਰਾਗੀ ਸਿੰਘ ਜੀ ਦਾ ਕਹਿਣਾ ਕਿ ਮੈਨੂੰ ਕਹਿੰਦੇ, ਜੇ ਤੂੰ ਪਾਠ ਕਰਨੇ ਹਨ ਸੁਖਮਨੀ ਸਾਹਿਬ ਦੇ, ਤੇ ਤੈਨੂੰ 500 ਰੁਪਏ ਪਾਠ ਦੇ, 500 ਰੁਪਏ ਕੀਰਤਨ ਦੇ ਦੇਵਾਂਗੇ। ਜਿਹਦੇ ਵਿੱਚ ਰਾਗੀ ਸਿੰਘ ਆਪ, ਇੱਕ ਹਾਰਮੋਨੀਅਮ ਵਾਲੇ ਵੀਰ ਜੀ ਅਤੇ ਤਬਲੇ ਵਾਲੇ, ਤਿੰਨ ਜਣੇ ਇਹ। ਇਸ ਤੋਂ ਇਲਾਵਾ ਜੋ ਸਿੰਘ ਤਾਬਿਆ ਤੇ ਹੈ, ਉਹਨੂੰ ਵੀ ਇਸ 1000 ਰੁਪਏ ਵਿੱਚੋਂ ਹੀ ਕੁਝ ਭੇਟਾ ਦੇਣੀ ਹੈ ਤੇ ਜੋ ਸਿੰਘ ਕੜਾਹ ਪ੍ਰਸ਼ਾਦ ਦੀ ਸੇਵਾ ਕਰ ਰਿਹਾ, ਉਹਨੂੰ ਵੀ ਕੁਝ ਦੇਣਾ ਪਊ। ਗੱਲ ਹੁਣ ਇਹ ਹੈ ਜੀ, ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਰਾਗੀ ਸਿੰਘ ਸਾਰੇ ਹੀ ਠੀਕ ਨਹੀਂ ਤੇ ਕਮੇਟੀਆਂ ਸਾਰੀਆਂ ਹੀ ਗਲਤ ਨਹੀਂ ਹੁੰਦੀਆਂ। ਜੋ ਗੱਲਾਂ ਕਰਾਂਗੇ, ਸਿਰਫ ਇਸ ਮੁੱਦੇ ਨੂੰ ਧਿਆਨ ਵਿੱਚ ਰੱਖਦੇ ਕਰਾਂਗੇ। ਸਵਾਲ ਇਹ ਹੈ ਕਿ ਕਿੰਨੇ ਕੁ ਪ੍ਰਬੰਧਕ ਕਮੇਟੀ ਦੇ ਮੈਂਬਰ ਹਨ ਜਿਨ੍ਹਾਂ ਦੇ ਬੱਚੇ ਰਾਗੀ ਸਿੰਘ ਹਨ? ਕਿੰਨੀਆਂ ਕੁ ਸੁਖਮਨੀ ਸਾਹਿਬ ਦੇ ਜਥੇ ਵਿੱਚ ਬੀਬੀਆਂ ਹਨ ਜਿਨ੍ਹਾਂ ਦੇ ਬੱਚੇ ਰਾਗੀ ਸਿੰਘ ਹਨ? ਅਗਰ ਅਸੀਂ ਆਪਣੇ ਘਰ ਤੋਂ ਕੌਮ ਨੂੰ ਰਾਗੀ ਸਿੰਘ ਦੇ ਨਹੀਂ ਸਕਦੇ, ਫਿਰ ਜਿਹੜੇ ਰਾਗੀ ਸਿੰਘ ਹਨ ਕੌਮ ਕੋਲ, ਉਹਨਾਂ ਦੀ ਕਦਰ ਕਰੋ, ਉਹਨਾਂ ਦੇ ਹੱਕਾਂ ਨੂੰ ਨਾ ਮਾਰੋ। ਅਸੀਂ ਨਹੀਂ ਕਹਿੰਦੇ ਕਿ ਕੋਈ ਹੋਰ ਗੁਰੂ ਘਰ ਵਿੱਚ ਬਾਣੀ ਪੜ੍ਹ ਨਹੀਂ ਸਕਦਾ, ਕੋਈ ਸੁਖਮਨੀ ਸਾਹਿਬ ਦੀਆਂ ਬੀਬੀਆਂ ਦਾ ਜੱਥਾ ਗੁਰਦੁਆਰਾ ਸਾਹਿਬ ਪਾਠ ਨਹੀਂ ਕਰ ਸਕਦਾ। ਪਾਠ ਕਰੋ, ਵੱਧ ਤੋਂ ਵੱਧ ਕਰੋ, ਉਸ ਪਰਮਾਤਮਾ ਦੀ ਉਸਤਤ ਜਿੰਨੀ ਹੋ ਸਕੇ ਉਸ ਤੋਂ ਵੱਧ ਕਰੋ। ਪਰ ਜੋ ਗੁਰੂ ਘਰ ਦਾ ਕੀਰਤਨੀਆ ਸਿੰਘ ਆ ਜਾਂ ਰਾਗੀ ਸਿੰਘ ਆ, ਇਹਨਾਂ ਦਾ ਰੁਤਬਾ ਬਹੁਤ ਉੱਚਾ ਹੈ। ਇਹਨਾਂ ਦੀ ਤਨਖਾਹ ਗੁਰੂ ਘਰਾਂ ਤੋਂ ਬਹੁਤੀ ਨਹੀਂ ਮਿਲਦੀ ਇਹਨਾਂ ਨੂੰ। ਇਹਨਾਂ ਦੇ ਵੀ ਬੱਚੇ ਹਨ, ਪਰਿਵਾਰ ਹੈ। ਇਹਨਾਂ ਦੀਆਂ ਜ਼ਰੂਰਤਾਂ 7-8 ਹਜ਼ਾਰ ਵਿੱਚ ਪੂਰੀਆਂ ਨਹੀਂ ਹੁੰਦੀਆਂ। ਇਹਨਾਂ ਨੂੰ ਅਸੀਂ ਜੋ ਘਰਾਂ ਵਿੱਚ ਪਾਠ ਕਰਵਾਉਂਦੇ ਹਾਂ ਜਾਂ ਜਿਹੜੇ ਗੁਰੂ ਘਰ ਵਿੱਚ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਹਨ, ਉਹਨਾਂ ਵਿੱਚੋਂ ਹੀ ਮਾਇਆ ਆਉਣੀ ਹੈ, ਜਿਸ ਦੇ ਨਾਲ ਇਹਨਾਂ ਦੇ ਘਰ ਚੱਲਣੇ ਹਨ। ਪਰ ਸਾਨੂੰ ਕਦਰ ਹੀ ਨਹੀਂ ਰਾਗੀ ਸਿੰਘਾਂ ਦੀ। ਅਸੀਂ ਇਹਨਾਂ ਦੇ ਸਾਹਮਣੇ ਹੀ ਗੁਰੂ ਘਰ ਵਿੱਚ ਬੀਬੀਆਂ ਦੇ ਜਥੇ ਬਣਾ ਕੇ ਰਾਗੀ ਸਿੰਘਾਂ ਨੂੰ ਇੱਕ ਪਾਸੇ ਕਰ ਦਿੰਦੇ ਹਾਂ। ਗੁਰਦੁਆਰਾ ਸਾਹਿਬ ਦੀ ਹਰ ਇੱਕ ਪ੍ਰਬੰਧਕ ਕਮੇਟੀ ਨੂੰ ਇਹ ਕਰਨਾ ਚਾਹੀਦਾ ਹੈ। ਪਾਠ ਚਾਹੇ ਕਿਸੇ ਘਰ ਕਰਨ ਜਾਣਾ ਹੈ, ਚਾਹੇ ਕਿਸੇ ਨੇ ਗੁਰੂ ਘਰ ਹੀ ਇੱਕ ਪਾਠ ਕਰਵਾਉਣਾ ਹੈ, ਪਾਠ ਦੀ ਇਹ ਡਿਊਟੀ ਜਿਸ ਦੀ ਹੈ ਉਹੀ ਕਰੂ, ਰਾਗੀ ਸਿੰਘ ਦਾ ਹੱਕ ਨਾ ਮਰੇ। ਆਸ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊ। ਵੀਡੀਓ ਸ਼ੇਅਰ ਤੁਸੀਂ ਆਪ ਕਰਨੀ ਹੈ, ਕਿਉਂਕਿ ਅੱਜ ਦੇ ਸਮੇਂ ਸਾਨੂੰ ਅਖੰਡ ਪਾਠ ਸਾਹਿਬ ਦੇ ਰੋਲ ਲਈ ਰਾਗੀ ਸਿੰਘ ਨਹੀਂ ਮਿਲਦੇ, ਔਰ ਇਸ ਤੋਂ ਮਾੜਾ ਹਾਲ ਕੀ ਹੋਊ। ਵੀਡੀਓ ਨੂੰ ਲਾਈਕ ਕਰਕੇ ਕਮੈਂਟ ਬਾਕਸ ਵਿੱਚ ਆਪਣਾ ਸੁਝਾਅ ਜ਼ਰੂਰ ਦਿਓ ਅਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹਾਲੇ ਤੱਕ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ।